Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕੈਮਰਿਕ ਕਾਟਨ ਦੇ ਸੂਟਾਂ ਦੀ ਵੈਰਾਈਟੀ ਪਹੁੰਚ ਗਈ ਜੀ। ਕੈਮਰਿਕ ਕਾਟਨ ਪਹਿਲਾਂ ਹੀ ਬਹੁਤ ਰੰਗਾਂ ਡਿਜ਼ਾਈਨਾਂ 'ਚ ਮਾਲ ਆਇਆ ਸੀਗਾ, ਨਵੇਂ ਦੁਬਾਰੇ ਬਹੁਤ ਹੀ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ। ਬਹੁਤ ਵਧੀਆ ਕੁਆਲਿਟੀ ਦੇ ਉੱਤੇ ਜੀ, ਸਾਰੀ ਸ਼ਿਵਾ ਮਿੱਲ ਦੀ ਤੇ ਏਕੇ ਟੈਕਸ ਮਿੱਲ ਦੀ। ਮਾਰਕੀਟ ਦੇ ਵਿੱਚ ਵਿਕੇ 500 ਦਾ, ਵਿਕੇ 550 ਦਾ, ਸਾਡਾ ਰੇਟ ਸਿਰਫ 400 ਰੁਪਏ ਹੈ ਜੀ। ਇਹ 400 ਰੁਪਏ ਦੇ ਵਿੱਚ ਪਿਓਰ ਕੈਮਰਿਕ ਕਾਟਨ, ਪੂਰੀ ਵਧੀਆ ਕੁਆਲਿਟੀ ਦੇ ਜੀ, ਗਰਮੀ ਵਾਲੀ ਕੁਆਲਿਟੀ ਦੇ ਉੱਤੇ ਹੈ ਜੀ। 400 ਦੇ ਵਿੱਚ ਕੈਮਰਿਕ ਕਾਟਨ ਦੇ ਬਹੁਤ ਹੀ ਰੰਗ ਡਿਜ਼ਾਈਨ, ਨਵੇਂ ਨਵੇਂ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਨਵੇਂ ਨਵੇਂ ਡਿਜ਼ਾਈਨਾਂ ਤੇ ਰੰਗਾਂ ਦੇ ਵਿੱਚ ਮਾਲ, ਪਿਓਰ ਕੈਮਰਿਕ ਕਾਟਨ, ਸ਼ਿਵਾ ਮਿੱਲ ਦੀ, ਏਕੇ ਟੈਕਸ ਮਿੱਲ ਦੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈ ਜੀ। ਸੇਲ ਮੇਲੇ ਦੇ ਉੱਤੇ ਜੀ ਕੈਮਰਿਕ ਕਾਟਨ ਦਾ ਸੂਟ ਸਿਰਫ 400 ਰੁਪਏ ਦਾ ਕਰਤਾ ਜੀ। ਇਹ 400 ਰੁਪਏ ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਸੂਟ 400 'ਚ ਕਰਤਾ ਜੀ Bhraava Di Hatti ਦੇ ਉੱਤੇ। ਬਹੁਤ ਹੀ ਨਵੇਂ ਨਵੇਂ ਰੰਗ ਆ ਗਏ ਇਹਦੇ ਵਿੱਚ। ਪਹਿਲਾਂ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਸੀਗਾ, ਵਿੱਚੋਂ ਰੰਗ ਸ਼ਾਰਟ ਹੋ ਗਏ ਸੀਗੇ। ਹੁਣ ਉਦੋਂ ਵੀ ਦੇਖੋ ਕਿੰਨੇ ਸੋਹਣੇ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ। ਆਹ ਸਾਰੇ ਨਵੇਂ ਡਿਜ਼ਾਈਨਿੰਗ ਆ ਗਈ ਜੀ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਤਕਰੀਬਨ ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰਾਂ 'ਚ ਮਾਲ ਆ ਗਿਆ ਜੀ। ਤਕਰੀਬਨ ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆ ਗਏ ਜੀ। ਦੇਖੋ, ਡਿਜ਼ਾਈਨ ਐਕਸਟਰਾ ਸੀਗਾ, ਆਹ ਡਿਜ਼ਾਈਨ ਐਕਸਟਰਾ ਆ ਗਿਆ ਜੀ ਇਹਦੇ ਵਿੱਚ। ਚਾਰ ਕਲਰ ਹੀ ਇਹਦੇ ਵਿੱਚ ਨੇ ਤੇ ਚਾਰ ਕਲਰ ਹੀ ਉਹਦੇ ਵਿੱਚ ਸੀਗੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਪਿਓਰ ਕੈਮਰਿਕ ਕਾਟਨ ਸਿਰਫ 400 ਦਾ ਸੂਟ ਕਰਤਾ ਜੀ, 400 ਦੇ ਵਿੱਚ Bhraava Di Hatti ਦੇ ਉੱਤੇ ਜੀ। ਡਿਜ਼ਾਈਨ ਤਾਂ ਬਹੁਤ ਹੀ ਵਧੀਆ ਵਧੀਆ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਜੀ ਇਹਦੇ ਵਿੱਚ ਜੀ। ਬਿਲਕੁਲ ਗਰਮੀ ਵਾਲੀ ਕੁਆਲਿਟੀ ਦੇ ਉੱਤੇ ਪਿਓਰ ਕੈਮਰਿਕ ਕਾਟਨ ਦਾ ਸੂਟ ਹੈ। 400 ਰੁਪਿਆ ਰੇਟ ਹੈ ਜੀ ਆਪਣਾ Bhraava Di Hatti ਦੇ ਉੱਤੇ ਜੀ ਇਹਦਾ। ਡਿਜ਼ਾਈਨਿੰਗ ਦੇਖੀ ਚੱਲੋ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨਾਂ 'ਚ ਮਾਲ ਆ ਗਿਆ ਇਹਦੇ ਵਿੱਚ। ਨਵੇਂ ਨਵੇਂ ਡਿਜ਼ਾਈਨਾਂ ਤੇ ਨਵੇਂ ਨਵੇਂ ਰੰਗਾਂ ਦੇ ਵਿੱਚ ਰੇਟ ਸਿਰਫ 400 ਰੁਪਏ ਜੀ। 400 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਕੈਮਰਿਕ ਕਾਟਨ ਦਾ ਸੂਟ 400 ਦਾ ਕਰਤਾ ਜੀ। ਮਲਾਈ ਵਰਗਾ ਕੱਪੜਾ ਦੇਖੋ, ਕਿੰਨਾ ਵਧੀਆ ਕੱਪੜਾ ਹੈਗਾ। ਪਿਓਰ ਕੈਮਰਿਕ ਕਾਟਨ ਹੈ ਜੀ, ਬਿਲਕੁਲ ਬਿਲਕੁਲ ਪਿਓਰ ਕੈਮਰਿਕ ਕਾਟਨ ਦੇ ਉੱਤੇ 400 ਸੂਟ ਕਰਤਾ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 500, 550 ਦਾ ਵਿਕਦਾ ਹੈਗਾ, ਸਾਡਾ ਰੇਟ ਸਿਰਫ 400 ਰੁਪਈਆ ਜੀ। ਇਹ ਡਿਜ਼ਾਈਨਿੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਮੰਗਾ ਸਕਦੇ ਹੋ ਜੀ। ਸਾਡੇ ਚੈਨਲ ਨੂੰ ਇੰਸਟਾ ਦੇ ਉੱਤੇ ਫੋਲੋ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਦੇਖੋ, ਡਿਜ਼ਾਈਨਿੰਗ ਦੇਖੀ ਚੱਲੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚਲਦੀ ਚਲਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ।
ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਜੀ ਇਹਦੇ ਵਿੱਚ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਜੀ, ਸਾਰੇ ਡਿਜ਼ਾਈਨ ਸ਼ਾਨਦਾਰ ਡਿਜ਼ਾਈਨ ਹੈ ਇਹਦੇ ਵਿੱਚ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਆਹ ਦੇਖੋ ਜੀ, ਡਿਜ਼ਾਈਨਿੰਗ ਦੇਖੀ ਚੱਲੋ। ਸਿਰਫ 400 ਦਾ ਸੂਟ ਹੈ ਜੀ ਇਹ, 400 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ। ਬਿਲਕੁਲ ਪਿਓਰ ਕੈਮਰਿਕ ਕਾਟਨ ਹੈ ਜੀ, ਪਿਓਰ ਕੈਮਰਿਕ ਕਾਟਨ ਦਾ ਸੂਟ 400 'ਚ ਕਰਤਾ ਜੀ ਇਹ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ, ਇੱਕ ਤੋਂ ਇੱਕ ਕਲਰ ਵਧੀਆ ਜੀ। ਜਿੰਨੇ ਮਰਜ਼ੀ ਸੂਟ ਲਿਜਾ ਸਕਦੇ ਹੋ ਜੀ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਵੇਚਣ ਵਾਸਤੇ, ਦੁਕਾਨਦਾਰੀ ਵਾਸਤੇ ਲੈ ਕੇ ਆਉਣਾ ਹੋਵੇ ਤਾਂ ਹੋਲਸੇਲ ਦੇ ਰੇਟਾਂ ਦੇ ਵਿੱਚ ਕੱਪੜਾ ਮਿਲਦਾ ਜੀ ਇੱਥੇ, ਜਿੰਨਾ ਮਰਜ਼ੀ ਲਿਜਾ ਸਕਦੇ ਹੋਗੇ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਬੁੱਢੀਆਂ ਵਾਲੇ ਕਲਰ ਵੀ ਆ ਗਏ ਇਹਦੇ ਵਿੱਚ, ਬਜ਼ੁਰਗਾਂ ਵਾਲੇ ਕਲਰ, ਬਜ਼ੁਰਗਾਂ ਵਾਲੇ ਵੀ ਆ ਗਏ ਜੀ। ਜੇ ਸਿਆਣੇ ਦਾ ਲੈਣੇ ਹੈਗੇ, ਉਹ ਕਲਰਾਂ ਦੇ ਵਿੱਚ ਵੀ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਸੇਲ ਮੇਲਾ ਜੀ। ਕੁੜੀਆਂ ਕੱਤਰੀ ਵਾਲੀ ਕੁਆਲਿਟੀ, ਬੁੱਢੀਆਂ ਵਾਲੀ ਕੁਆਲਿਟੀ, ਸਾਰੇ ਮੇਲ ਦੀ ਕੁਆਲਿਟੀ ਦੇ ਵਿੱਚ ਸੇਲ 'ਤੇ ਮਾਲ ਮਿਲੂਗਾ ਜੀ। Bhraava Di Hatti, bus stand road, Maur Mandi. ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ ਜੀ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ।